ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਸਾਨੂੰ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਜਿਹੜਾ ਰੂਪਨਗਰ ਡਿਸਟ੍ਰਿਕਟ ਵਿੱਚ ਇਲੀਗਲ ਮਾਈਨਿੰਗ ਦੀਆਂ ਕਾਫੀ ਕੰਪਲੇਂਟ ਸਾਡੇ ਸਾਹਮਣੇ ਆ ਰਹੀਆਂ ਸੀਗੀਆਂ। ਮਾਣਯੋਗ ਸੀਐਮ ਸਾਹਿਬ ਦੀਆਂ ਡਾਇਰੈਕਸ਼ਨ ਸੀਗੀਆਂ ਕਿ ਆਪਾਂ ਜਿਹੜੇ ਇਹ ਇਲੀਗਲ ਧੰਦੇ ਚੱਲਦੇ ਨੇ, ਮਾਫੀਆ ਜਿਹੜਾ ਚੱਲਦਾ, ਇਹਨੂੰ ਆਪਾਂ ਨੇ ਪੂਰੇ ਸਿਸਟਮ ਨੂੰ ਆਪਾਂ ਨੇ ਖਰਾਬ ਕਰ ਦੇਣਾ ਤੇ ਜਿਹੜਾ ਲੋਕਾਂ ਦਾ ਜਿਹੜਾ ਬਣਦਾ ਰਾਇਲਟੀ ਦੇ ਰਾਹੀਂ ਜਿਹੜਾ ਆਪਣਾ ਸਰਕਾਰੀ ਫੰਡ ਹੋਏਗਾ, ਉਹਦੇ 'ਚ ਜਿਹੜੇ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੋਏਗਾ ਉਹੀ ਇੱਥੇ ਹੋਣਾ ਚਾਹੀਦਾ, ਤਾਂ ਕਿ ਜਿਹੜਾ ਲੋਕਾਂ ਨੂੰ ਬੈਨੀਫਿਟ ਜਾਣਾ ਚਾਹੀਦਾ ਜਿਹੜੀ ਰਾਇਲਟੀ ਦੀ ਮਨੀ ਦਾ, ਉਹ ਸਾਡੇ ਕੋਲ ਜਿਹੜਾ ਹੈਗਾ ਲੋਕਾਂ ਨੂੰ ਬੈਨੀਫਿਟ ਪਹੁੰਚਾਇਆ ਜਾ ਸਕੇ। ਇਸੇ ਤਹਿਤ ਰੂਪਨਗਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਕੱਲ੍ਹ ਰਾਤ ਛੇ ਸੱਤ ਜਗ੍ਹਾ ਤੇ ਛਾਪਾਮਾਰੀ ਕੀਤੀ ਗਈ, ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਲਗਰਾਂ ਤੇ ਅਗੰਮਪੁਰ ਨੇ ਜਿਹੜੇ ਉੱਥੇ ਦੇ ਸਾਈਟਸ ਸੀਗੀਆਂ, ਜਿਹੜੀਆਂ ਰਾਤ ਨੂੰ ਲੇਟ ਨਾਈਟ ਉੱਥੇ ਪੋਕਲੇਨ ਮਸ਼ੀਨਾਂ ਚੱਲ ਰਹੀਆਂ ਸੀਗੀਆਂ, ਪੰਜ ਜਿਹੜੀਆਂ ਮਸ਼ੀਨਾਂ ਉਹ ਸਾਡੇ ਵੱਲੋਂ ਜਿਹੜੀਆਂ ਰੂਪਨਗਰ ਪੁਲਿਸ ਵੱਲੋਂ ਤੇ ਨਾਲ ਮਾਈਨਿੰਗ ਡਿਪਾਰਟਮੈਂਟ ਦੇ ਵੱਲੋਂ ਅਸੀਂ ਸੀਜ਼ ਕਰ ਦਿੱਤੀਆਂ ਨੇ। ਤੇ ਇਹਦੇ ਨਾਲ ਨਾਲ ਅਸੀਂ ਜਿਹੜੇ ਬਾਕੀ ਦੇ ਇੱਥੇ ਟਿੱਪਰ ਵਗੈਰਾ ਵੀ ਚੱਲ ਰਹੇ ਨੇ, ਦਿਨੇ ਵੀ ਰਾਤ ਨੂੰ ਵੀ ਜਿਹੜੇ ਚੱਲ ਰਹੇ ਨੇ, ਜਿਹੜਿਆਂ 'ਚ ਬਿਨਾਂ ਨੰਬਰ ਪਲੇਟ ਤੋਂ ਕੋਈ ਚੱਲ ਰਿਹਾ, ਜਿਹੜੀ ਕੋਈ ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦਾ, ਲੋਕਾਂ ਲਈ ਜਿਹੜਾ ਜਾਨ ਮਾਲ ਦੀ ਸੁਰੱਖਿਆ ਆਪਾਂ ਜ਼ਰੂਰੀ ਸਮਝਦਿਆਂ ਹੋਇਆਂ ਉਹਨਾਂ 'ਤੇ ਵੀ ਸਾਡੀ ਜਿਹੜੀ ਡਰਾਈਵ ਹੈਗੀ, ਸਪੈਸ਼ਲ ਡਰਾਈਵ, ਉਹਨਾਂ ਦੀ ਜਿਹੜੀ ਚਲਾਨ ਉਹਨਾਂ ਦੀ ਜਿਹੜੀ ਹੈਗੀ ਹੈ ਕਰਨੇ ਦੀ, ਉਹ ਵੀ ਅਸੀਂ ਡਰਾਈਵ ਸ਼ੁਰੂ ਕਰ ਦਿੱਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਹੈਗੀ ਹੈ ਡਰਾਈਵ, ਇਹ ਹੋਰ ਵੀ ਜ਼ਿਆਦਾ ਜਿਹੜੀ ਅਸੀਂ ਸਖਤੀ ਨਾਲ ਕਰਾਂਗੇ, ਤਾਂ ਕਿ ਜਿਹੜਾ ਲੋਕਾਂ ਨੂੰ ਜਿਹੜਾ ਹੈਗਾ ਉਹ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਜਿਹੜੀ ਤੇ ਮਾਨਯੋਗ ਹਾਈ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਵੀ ਇਨ ਬਿਨ ਪਾਲਣਾ ਹੋਵੇ, ਤੇ ਜਿਹੜੀ ਮਾਨਯੋਗ ਸੀਐਮ ਸਾਹਿਬ ਦੇ ਤੇ ਡੀਜੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ ਇੱਥੇ ਕੋਈ ਵੀ ਇਲੀਗਲ ਗੋਰਖ ਧੰਦਾ, ਮਾਈਨਿੰਗ ਮਾਫੀਆ ਇਹਨਾਂ ਨੂੰ ਨਹੀਂ ਆਪਰੇਟ ਹੋਣ ਦਿੱਤਾ ਜਾਵੇਗਾ, ਉਹਨੂੰ ਵੀ ਮੁੱਖ ਰੱਖਦਿਆਂ ਹੋਇਆਂ ਉਹਦੇ ਤੇ ਵੀ ਅਸੀਂ ਸਖਤ ਕਾਰਵਾਈ ਕਰਾਂਗੇ।
ਇਸ ਸੰਬੰਧੀ ਜਿਹੜਾ ਕੇਸ ਹੈ ਉਹ ਨੰਗਲ ਤੇ ਅਨੰਦਪੁਰ ਦਾ ਥਾਣੇ 'ਚ ਦਰਜ ਹੈ ਜੀ?
ਇੱਕ ਨੂਰਪੁਰ ਬੇਦੀ 'ਚ ਹੋਇਆ ਜੀ, ਇੱਕ ਅਨੰਦਪੁਰ ਸਾਹਿਬ 'ਚ ਜਿਹੜਾ ਦਰਜ ਹੋਇਆ।
ਤੇ ਜਿਹੜੇ ਲੀਗਲ ਸਾਈਟ ਆ, ਇਹਨੂੰ ਆਪਾਂ ਕਰਾਂਗੇ, ਦੱਸਾਂਗੇ ਕਿ ਲੀਗਲ ਸਾਈਟ ਹੈ।
ਦੇਖੋ ਜੀ, ਸਾਡੇ ਨਾਲ ਮਾਈਨਿੰਗ ਡਿਪਾਰਟਮੈਂਟ, ਅਸੀਂ ਉਹਨਾਂ ਦੇ ਨਾਲ ਸਾਂਝਾ ਉਪਰਾਲਾ ਕੀਤਾ ਹੋਇਆ ਤੇ ਜਿਹੜੀ ਜਿਹੜੀ ਵੀ ਮਾਈਨਿੰਗ ਡਿਪਾਰਟਮੈਂਟ ਸਾਨੂੰ ਦੱਸੇਗਾ, ਕਿਉਂਕਿ ਉਹਨਾਂ ਦੀ ਜ਼ਿਆਦਾ ਟੈਕਨੀਕਲ ਐਕਸਪਰਟੀਜ਼ ਹੈਗੀ ਹੈ, ਜਿਹੜੀ ਜਿਹੜੀ ਸਾਨੂੰ ਦੱਸਣਗੇ ਕਿ ਕਿਹੜੀਆਂ ਟੈਕਨੀਕੈਲਿਟੀਜ਼ ਦੇ ਮੁੱਖ ਰੱਖਦਿਆਂ ਹੋਇਆਂ ਕਿਹੜੀ ਚੀਜ਼ ਇਲੀਗਲ ਹੈ, ਕਿਹੜੀ ਚੀਜ਼ ਲੀਗਲ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀ ਸਾਡੇ ਕੋਲ ਕੰਪਲੇਂਟ ਆਏਗੀ ਅਸੀਂ ਉਹਦੇ ਤੇ ਕਾਰਵਾਈ ਕਰਦੇ ਰਹਾਂਗੇ।
ਕੋਈ ਅਰੈਸਟ ਵੀ ਕੀਤਾ ਸਰ?
ਮਸ਼ੀਨਾਂ
ਅਜੀ ਜੀ ਜਿਹੜੇ ਹੈਗੇ ਆ ਸਾਡੇ, ਅਸੀਂ ਉਹਨਾਂ ਦੇ ਬੰਦੇ ਜਿਹੜੇ ਉਹ ਸਾਡੇ ਮੌਕੇ ਤੇ ਜਿਹੜੇ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਤੇ ਉਹਨਾਂ ਦੀ ਜਲਦ ਅਰੈਸਟ ਵੀ।
ਨਹੀਂ, ਕੀ ਮਸ਼ੀਨਾਂ ਵਾਲੇ ਕਿੰਨੇ ਕੇਸ ਦੀ ਹੋਈ ਵੀ ਹੈ ਕਿ ਨਹੀਂ ਹਲੇ ਕੋਈ?
ਅਜੇ ਨਹੀਂ ਕੀਤਾ ਕੋਈ।
ਨਹੀਂ ਜੀ, ਹਜੇ ਜਿਹੜੇ ਮਸ਼ੀਨਾਂ ਵਾਲੇ ਮਾਲਕ ਹੈ ਉਹਨਾਂ ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਅਥਾਰਟੀਜ਼ ਤੋਂ ਲੈ ਕੇ ਉਹਨਾਂ ਦੀਆਂ ਡਿਟੇਲਸ, ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ।
ਨਹੀਂ, ਜਦੋਂ ਮਸ਼ੀਨਾਂ ਫੜੀਆਂ ਸੀ ਉਸ ਵੇਲੇ ਉਹਦੇ ਵਿੱਚ ਬੰਦੇ ਨਹੀਂ ਸੀਗੇ ਸਰ?
ਨਹੀਂ ਜੀ, ਉਸ ਟਾਈਮ ਉੱਥੇ ਕੋਈ ਮੌਕੇ ਤੇ ਨਹੀਂ ਪ੍ਰੈਜ਼ੈਂਟ ਸੀਗੇ ਤੇ ਜਦੋਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਜਿਹੜੇ ਹੈਗੇ ਆ ਮੌਕੇ ਤੇ ਜਾਂ ਵੀਡੀਓਜ਼, ਸੀਸੀਟੀਵੀ ਫੁਟੇਜਸ ਸਾਰਾ ਕੁਝ ਜਿਹੜਾ ਖੰਗਾਲਿਆ ਜਾ ਰਿਹਾ ਤੇ ਜਿਹੜਾ ਵੀ ਸਾਡੇ ਸਾਹਮਣੇ ਤੱਥ ਆਉਣਗੇ ਸਾਹਮਣੇ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
ਟਿੱਪਰਾਂ ਦਾ ਤੁਸੀਂ ਜ਼ਿਕਰ ਕੀਤਾ ਜੀ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ ਜਾਂ ਓਵਰਲੋਡਡ ਟਿੱਪਰ ਨੇ, ਉਹਨਾਂ ਨੂੰ ਲੈ ਕੇ ਡਰਾਈਵ ਕੋਈ ਸਪੈਸ਼ਲ ਸ਼ੁਰੂ ਕਰੋਗੇ?
ਜੀ ਜੀ ਬਿਲਕੁਲ ਜੀ, ਕੀਤੀ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਜਿਹੜੇ ਚੱਲਦੇ ਨੇ, ਜਿਹੜੀ ਜਿਹੜੇ ਓਵਰਲੋਡਡ ਨੇ, ਆਰ ਟੀ ਓ ਦੇ ਨਾਲ ਅਸੀਂ ਸਾਂਝੇ ਨਾਕੇ ਵੀ ਲਾਵਾਂਗੇ। ਸਾਡੇ ਵੱਲੋਂ ਵੀ ਜਿਹੜੇ ਬਿਨਾਂ ਨੰਬਰ ਪਲੇਟ ਦੇ ਜਿਹੜੇ ਹੈਗੇ ਨੇ ਚੱਲ ਰਹੇ ਨੇ ਟਿੱਪਰ, ਉਹਨਾਂ ਦੇ ਖਿਲਾਫ ਵੀ ਡਰਾਈਵ ਸ਼ੁਰੂ ਕਰ ਦਿੱਤੀ ਹੈ।
ਸਰ, ਜਿਹੜੇ ਮਾਈਨਿੰਗ ਦੇ ਪਰਚੇ ਬਾਈ ਨੇਮ ਹੋ ਰਹੇ ਜਾਂ ਅਣਪਛਾਤੇ ਹੋ ਰਹੇ?
ਫਿਲਹਾਲ ਜੀ ਦੇਖੋ, ਅਸੀਂ ਸਾਰੀ ਡਿਟੇਲ ਜਿਹੜੀ ਹੈ ਮਾਈਨਿੰਗ ਆਫੀਸਰ ਤੋਂ ਲੈ ਰਹੇ ਹਾਂ, ਜਿਵੇਂ ਜਿਵੇਂ ਉਹ ਡਿਟੇਲ ਸਾਡੇ ਨਾਲ ਸਾਂਝਾ ਕਰ ਰਹੇ ਨੇ। ਬਾਕੀ ਜਿਵੇਂ ਤੁਹਾਨੂੰ ਪਤਾ ਹੈ ਕਿ ਤਫਤੀਸ਼ ਦੇ ਵਿੱਚ ਜਿਹੜੇ ਸਾਰੇ ਤੱਥ ਸਾਹਮਣੇ ਸਾਡੇ ਕੋਲ ਆਈ ਜਾਂਦੇ ਨੇ ਕਿ ਜਿਹੜਾ ਹੈਗਾ ਕੋਈ ਮਤਲਬ ਗੁੰਮਨਾਮ ਬੰਦਾ ਤਾਂ ਕੋਈ ਪੋਕਲੇਨ ਮਸ਼ੀਨਾਂ ਲੈਂਦਾ ਨਹੀਂ, ਜਿਹੜਾ ਜਿਹੜੇ ਵੀ ਨਾਂ ਤੇ ਹੋਏਗਾ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਨੋਮੀਨੇਟ ਕਰਕੇ ਅਸੀਂ ਸਖਤ ਕਾਰਵਾਈ ਉਹਨਾਂ ਦੇ ਕਰਾਂਗੇ।
ਆਮ ਤੌਰ 'ਤੇ ਤਾਂ ਇਹੀ ਹੁੰਦਾ ਵੀ ਅਨਨੋਨ ਕਰਕੇ ਬਾਅਦ 'ਚੋਂ ਕੁਝ ਨਹੀਂ ਪਤਾ ਹੁੰਦਾ, ਕਿਉਂਕਿ ਮਸ਼ੀਨ ਤਾਂ ਮਸ਼ੀਨਰੀ ਤਾਂ ਕੋਈ ਵੀ ਅਨਨੋਨ ਨਹੀਂ ਹੁੰਦੀ ਹੈ ਜੀ।
ਨਹੀਂ ਜੀ, ਇਹ ਸਪੈਸ਼ਲ ਡਰਾਈਵ ਹੈ ਜੀ, ਕਿਉਂਕਿ ਇਹ ਸਪੈਸ਼ਲ ਡਰਾਈਵ ਹੈ ਇਹ ਜੀ। ਨਹੀਂ ਜੀ, ਜੇ ਤੁਸੀਂ ਵੀ ਖਰੀਦੋਗੇ ਜੀ, ਤੁਸੀਂ ਆਪਣੇ ਨਾਂ ਤੇ ਹੀ ਖਰੀਦੋਗੇ ਜੀ, ਇੱਦਾਂ ਗੁੰਮਨਾਮ ਤਾਂ ਹੁੰਦਾ ਨਹੀਂ ਜੀ।
ਹਾਂ ਹਾਂ,
ਤੇ ਉਹੀ ਫਿਰ ਅਸੀਂ ਸਾਰੀਆਂ ਜਿਹੜੀਆਂ ਰਜਿਸਟ੍ਰੇਸ਼ਨ ਅਥਾਰਟੀਜ਼ ਤੋਂ ਡਿਟੇਲਸ ਲੈ ਕੇ।
ਪਰ ਪਿਛਲੀਆਂ ਕਾਰਵਾਈਆਂ 'ਚ ਤਾਂ ਇਹੀ ਹੁੰਦਾ ਵੀ ਉਹ ਬਾਅਦ 'ਚ ਬੰਦੇ ਜਾਂ ਕਿਸੇ ਡਰਾਈਵਰ ਜਾਂ ਆਪਰੇਟਰ 'ਤੇ ਪਾ ਦਿੱਤਾ ਜਾਂਦਾ ਜਾਂ ਕਿਸੇ ਮਾਲਕ ਤਾਂ ਫਿਰ ਬਾਹਰ ਹੋ ਜਾਂਦੇ ਜੀ, ਆਮ ਤੌਰ 'ਤੇ ਇੱਦਾਂ ਹੀ ਹੁੰਦਾ। ਪਰ ਹੁਣ ਇਸ ਵਾਰੀ ਕੀ ਹੋਊਗਾ ਵੀ ਮਾਲਕਾਂ ਦਾ ਕਿਤੇ?
ਬਿਲਕੁਲ ਹੋਏਗਾ ਜੀ, ਬਿਲਕੁਲ ਸਖਤੀ ਨਾਲ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡਰਾਈਵ ਪੂਰੀ ਸਖਤੀ ਨਾਲ ਅਸੀਂ ਚਲਾਵਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਰਾਈਵ ਅਸੀਂ ਸਾਂਝੇ ਤੌਰ ਤੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਕਰ ਰਹੇ ਹਾਂ। ਜਿਹੜੀਆਂ ਵੀ ਟੈਕਨੀਕੈਲਿਟੀਜ਼ ਹੈਗੀਆਂ, ਜਿਹੜੀਆਂ ਮਾਈਨਿੰਗ ਡਿਪਾਰਟਮੈਂਟ ਨੂੰ ਪਤਾ ਹੈ, ਜਿਹੜੀਆਂ ਲੋਕਾਂ ਵੱਲੋਂ ਵੀ ਫੀਡਬੈਕ ਆਉਂਦੀ ਹੈ, ਅਸੀਂ ਜਿਹੜਾ ਵੀ ਇਲੀਗਲ ਧੰਦਾ ਹੋ ਰਿਹਾ ਉਹਦੇ ਤੇ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ।
ਠੀਕ ਹੈ, thank you.